ਸੋਹਣਾ ਡਿਜ਼ਾਈਨ ਲੈ ਕੇ ਆਇਆ ਜੀ water cotton ਦੇ ਵਿੱਚ। ਬਹੁਤ ਸ਼ਾਨਦਾਰ ਸੂਟ ਹੈ ਜੀ ਔਰ ਪ੍ਰੋਪਰ ਬਹੁਤ ਸੋਹਣਾ ਬੁਟੀਕ ਦਾ ਵਰਕ ਕਰਵਾਇਆ ਇਹਦੇ ਉੱਪਰ। ਦੇਖੋ ਜੀ, ਸਾਰਾ ਬੁਟੀਕ ਦਾ ਵਰਕ ਆਊ। ਦੇਖੋ ਜੀ, ਕਿੰਨਾ ਸ਼ਾਨਦਾਰ ਸੂਟ ਬਣਾਇਆ। ਚਾਰ ਕਲਰ ਰੈਡੀ ਕਰਵਾਏ ਨੇ, ਸਾਰਾ ਬੁਟੀਕ ਦਾ ਵਰਕ ਹੈ ਜੀ। ਬਹੁਤ ਸੋਹਣਾ ਸੂਟ ਆ। ਦੇਖੋ ਜੀ, ਸ਼ਾਨਦਾਰ ਪ੍ਰਿੰਟਿੰਗ ਹੋਈ ਹੈ। ਦੇਖੋ ਜੀ, ਅਲਟੀਮੇਟ ਡਿਜ਼ਾਈਨ ਹੈ, ਬਹੁਤ ਸ਼ਾਨਦਾਰ। ਔਰ ਦੁਪੱਟਾ ਆਊਗਾ ਜੀ ਪਿਓਰ ਦਾ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਪ੍ਰਿੰਟ ਆਊਗਾ ਜੀ, ਡਿਜੀਟਲ ਦੇ ਵਿੱਚ ਦੁਪੱਟਾ ਆਊਗਾ, ਪਲੇਨ ਕੈਮਰਿਕ ਦੀ ਬਾਟਮ ਹੈ ਜੀ। Water cotton ਦਾ ਸੂਟ ਹੈ ਜੀ, ਬਹੁਤ ਸੋਹਣਾ ਵਿਕ ਰਿਹਾ ਇਸ ਟਾਈਮ ਦਾ। ਇਹ ਟ੍ਰੈਂਡਿੰਗ ਆਰਟੀਕਲ ਹੈ ਔਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ। ਚਾਰ ਕਲਰ ਆਪਸ਼ਨ ਨੇ ਜੀ। ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਟੋਟਲੀ ਬੁਟੀਕ ਦਾ ਵਰਕ ਹੈ। ਪ੍ਰਾਈਸ ਸਿਰਫ ਸੋਲਾਂ ਸੌ ਜੀ, ਸਿਰਫ ਸੋਲਾਂ ਸੌ ਰੁਪਏ ਦਾ ਸੂਟ ਹੈ ਜੀ। ਬਹੁਤ ਸ਼ਾਨਦਾਰ ਮਾਈਂਡ ਬਲੋਇੰਗ ਡਿਜ਼ਾਈਨ ਹੈ ਜੀ, ਮਾਈਂਡ ਬਲੋਇੰਗ, ਬਹੁਤ ਸੋਹਣਾ ਸੂਟ ਆਇਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਨੈਕਸਟ ਕਲਰ, ਨੈਕਸਟ ਕਲਰ ਲਓ ਜੀ, ਮਸਟਰਡ ਕਲਰ ਆਊਗਾ ਜੀ ਇੱਕ ਬਹੁਤ ਸ਼ਾਨਦਾਰ। ਇਹਦੇ ਵਿੱਚ ਚਾਰ ਕਲਰ ਨੇ, ਚਾਰੇ ਕਲਰ ਟੌਪ ਦੇ ਨੇ ਜੀ। ਮਸਟਰਡ ਕਲਰ ਦੇਖੋ ਜੀ, ਕਿੰਨਾ ਸ਼ਾਨਦਾਰ ਕਲਰ ਹੈ ਜੀ। ਮਸਟਰਡ ਦੇ ਵਿੱਚ ਆ ਗਿਆ ਜੀ। ਜਿਹੜਾ ਕਲਰ ਪਸੰਦ ਹੈ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਸਿਰਫ ਪ੍ਰਾਈਸ ਸੋਲਾਂ ਸੌ ਜੀ, ਸਿਰਫ ਸੋਲਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਦੇਖੋ ਜੀ, ਰਾਮਾ ਗ੍ਰੀਨ ਫਰੋਜੀ ਕਲਰ ਜੀ, ਬਹੁਤ ਸੋਹਣਾ ਕਲਰ ਹੈ ਜੀ। ਰਾਮਾ ਗ੍ਰੀਨ ਫਰੋਜੀ ਕਲਰ ਹੈ ਜੀ, ਬੁਟੀਕ ਦਾ ਵਰਕ ਹੈ। ਰਾਮਾ ਗ੍ਰੀਨ ਫਰੋਜੀ ਨਵਾਂ ਕਲਰ ਹੈ, ਟ੍ਰੈਂਡਿੰਗ ਕਲਰ ਹੈ ਜੀ ਅੱਜ ਕੱਲ੍ਹ ਦਾ ਔਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸੋਹਣੀ ਡਿਜ਼ਾਈਨਿੰਗ ਦੇ ਉੱਪਰ ਬੁਟੀਕ ਦਾ ਵਰਕ ਕਰਵਾਇਆ ਜੀ। ਨੈਕਸਟ ਕਲਰ ਦੇਖੋ ਜੀ, ਕਿੰਨਾ ਸੋਹਣਾ ਗ੍ਰੇ ਸ਼ੇਡ ਦੇ ਵਿੱਚ ਆ ਗਿਆ ਜੀ। ਗ੍ਰੇ ਸ਼ੇਡ ਵੀ ਨਵਾਂ ਹੈ, ਬਹੁਤ ਸੋਹਣਾ ਨਵਾਂ ਕਲਰ ਗ੍ਰੇ ਸ਼ੇਡ ਦੇ ਵਿੱਚ ਹੈ ਜੀ ਔਰ ਬੁਟੀਕ ਦਾ ਵਰਕ ਹੈ ਉਸੇ ਤਰ੍ਹਾਂ। ਬਹੁਤ ਸ਼ਾਨਦਾਰ ਚਾਰ ਕਲਰ ਰੈਡੀ ਕਰਵਾਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਪ੍ਰਾਈਸ ਸਿਰਫ ਸੋਲਾਂ ਸੌ ਰੁਪਏ ਦਾ ਸੂਟ ਹੈ ਜੀ, ਡਿਜ਼ਾਈਨਰ ਸੂਟ ਹੈ ਜੀ, ਬਹੁਤ ਸੋਹਣਾ।